ਬਿਰਤੀ ਜਿਹੜੀ ਕੁਜਾਤ ਹੋ ਗਈ ਸੀ, ਗੱਲ ਗੱਲ ਤੇ ਡਰੀ ਜਾਂਦੀ ਹੈ। ਪਾਤਸ਼ਾਹ ਕਹਿੰਦੇ ਸਾਰੇ ਦਿਨ ਇੱਕੋ ਜਿਹੇ ਹੁੰਦੇ ਨੇ, ਬੰਦਾ ਸ਼ਨੀਵਾਰ ਤੋਂ ਵੀ ਡਰਦਾ ਹੈ, ਵੀਰਵਾਰ ਤੋਂ ਵੀ ਡਰਦਾ, ਮੰਗਲਵਾਰ ਤੋਂ ਵੀ ਡਰਦਾ ਹੈ, ਡਰਦਾ ਹੈ। ਦੁਨੀਆ ਦੇ ਵਿੱਚ, ਘਰਾਂ ਦੇ ਵਿੱਚ, ਆਂਢ ਗੁਆਂਢ 'ਚ ਸਭ ਨਾਲ ਲੜ ਲੈਂਦਾ ਬੰਦਾ। ਜਦੋਂ ਪਤਾ ਲੱਗਦਾ ਹੈ ਨਾ ਕਿ ਲਾਲ ਧਾਗਾ ਬੰਨ੍ਹਿਆ, ਉਹ ਤੋਂ ਡਰ ਜਾਂਦਾ, ਉਹ ਤੋਂ ਡਰ ਜਾਂਦਾ ਹੈ। ਕਈ ਵਾਰੀ ਵੀਰਵਾਰ ਤੋਂ ਡਰ ਜਾਂਦਾ ਹੈ। ਨਾਰੀਅਲ ਪਿਆ ਹੋਵੇ ਨਾ ਕਿਤੇ ਚੌਂਕ ਦੇ ਵਿੱਚ, ਬੰਦਾ ਘੁਮਾ ਕੇ ਗੱਡੀ ਦੂਜੇ ਪਾਸੇ ਨੂੰ ਕੱਢਦਾ, ਕਿਤੇ ਉੱਤੋਂ ਦੀ ਨਾ ਨਿਕਲ ਜੇ। ਸਾਡੀ ਜਿਹੜੀ ਇਹ ਕੌਮ ਸੀ, ਜਿਹੜੀ ਕਿਸੇ ਵੇਲੇ ਹਾਥੀਆਂ ਨਾਲ ਮੁਕਾਬਲਾ ਕਰਦੀ ਸੀ, ਕਿਸੇ ਵੇਲੇ ਸ਼ੇਰਾਂ ਦਾ ਮੁਕਾਬਲਾ ਕਰਦੀ ਸੀ, ਕਿਸੇ ਵੇਲੇ 10 ਲੱਖ ਦੇ ਮਲਖਈਏ ਨਾਲ ਖਹਿਬੜ ਜਾਂਦੀ ਸੀ। ਸ਼ਾਮ ਸਿੰਘ ਅਟਾਰੀ ਵੱਲ ਝਾਤੀ ਮਾਰ ਕੇ ਵੇਖੋ, ਜਿਨ੍ਹਾਂ ਨੇ ਇੱਕ ਅਰਦਾਸ ਕਰਕੇ ਤੁਰੇ ਸੀ। ਸਭਰਾਵਾਂ ਦੀ ਜੰਗ ਜਿਹੜੀ 10 ਫਰਵਰੀ ਵਾਲੇ ਦਿਨ ਹੁੰਦੀ ਹੈ, ਉਹਦੇ ਵਿੱਚ ਅਰਦਾਸ ਕਰਕੇ ਤੁਰਦੇ ਨੇ, ਸਾਹਮਣੇ ਜਿੱਦਾਂ ਦਾ ਵੀ ਮਾਹੌਲ ਹੋਵੇ, ਮੈਂ ਆਪਣੇ ਅਖੀਰਲੇ ਸਾਹ ਤੱਕ ਲੜਾਂਗਾ। ਸ਼ਾਮ ਸਿੰਘ ਅਟਾਰੀ ਅਰਦਾਸ ਕਰਕੇ ਤੁਰਦਾ ਹੈ, ਜੰਗ ਭਖ ਜਾਂਦੀ ਹੈ। ਉਹਦੇ ਵਿੱਚੋਂ ਲਾਲ ਸਿੰਘ, ਤੇਜਾ ਸਿੰਘ ਆਪਣੀਆਂ ਫੌਜਾਂ ਪਾਸੇ ਖਿਸਕਾ ਕੇ ਲੈ ਜਾਂਦੇ ਨੇ, ਜਾ ਕਰਕੇ ਸਤਲੁਜ ਦਾ ਪੁਲ ਤੋੜ ਕੇ ਰੱਖ ਦਿੰਦੇ ਨੇ। ਨਾ ਇਹ ਖਾਲਸਾ ਫੌਜ ਅੱਗੇ ਜਾਣ ਜੋਗੀ ਰਵੇ, ਨਾ ਪਿੱਛੇ ਜਾਣ ਜੋਗੀ ਰਵੇ। ਇਹਨਾਂ ਨੇ ਉਸ ਵੇਲੇ ਗਦਾਰੀ ਕੀਤੀ, ਪਰ ਸ਼ਾਮ ਸਿੰਘ ਅਟਾਰੀ ਜਿਹੜੀ ਅਰਦਾਸ ਕਰਕੇ ਤੁਰਿਆ ਸੀ, ਉਸ ਅਰਦਾਸ ਦੇ ਉੱਤੇ ਪੂਰਾ ਉਤਰਿਆ ਤੇ ਉਹਦੇ ਸੀਨੇ ਦੇ ਵਿੱਚ 7-8 ਗੋਲੀਆਂ ਵੱਜੀਆਂ। ਇਸ ਤੋਂ ਇਲਾਵਾ ਹੋਰ ਕਈ ਫੱਟ ਲੱਗੇ। ਸ਼ਾਮ ਸਿੰਘ ਅਟਾਰੀ ਸਭਰਾਵਾਂ ਦੀ ਜੰਗ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਜਾਂਦਾ ਏ। ਅੰਗਰੇਜ਼ ਜਦੋਂ ਸ਼ਾਮ ਸਿੰਘ ਅਟਾਰੀ ਦੀ ਉਸ ਬਾਡੀ ਦੇ ਕੋਲ ਪਹੁੰਚਦੇ ਨੇ ਤੇ ਬਾਡੀ ਦੇ ਕੋਲ ਪਹੁੰਚ ਕੇ ਤੇ ਪੈਰਾਂ ਵਾਲੇ ਪਾਸਿਓਂ ਖੜ੍ਹ ਕੇ ਇੱਕ ਸਲੂਟ ਮਾਰਦਾ ਏ। ਤੇ ਕਿਸੇ ਨੇ ਕਿਹਾ, ਸਲੂਟ ਪੈਰਾਂ ਵਾਲੇ ਪਾਸਿਓਂ ਖੜ੍ਹ ਕੇ ਨਹੀਂ ਮਾਰੀਦਾ, ਸਿਰ ਵਾਲੇ ਪਾਸੇ ਖੜ੍ਹ ਕੇ ਮਾਰੀਦਾ। ਕਹਿੰਦੇ, ਪੈਰਾਂ ਵਾਲੇ ਪਾਸੇ ਤਾਂ ਖੜ੍ਹਾਂ, ਜੇ ਆ ਸ਼ਾਮ ਸਿੰਘ ਅਟਾਰੀ ਸਾਡੀ ਫੌਜ ਵਿੱਚ ਹੁੰਦਾ, ਅਸੀਂ ਸਾਰੇ ਭਾਰਤ ਦੇ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਕਰਾ ਦੇਣਾ ਸੀ ਪੱਕੇ ਤੌਰ ਤੇ। ਇਹ ਖਾਲਸੇ ਦੀ ਫੌਜ ਵਿੱਚ ਹੈ ਸ਼ਾਮ ਸਿੰਘ ਅਟਾਰੀ, ਐਸਾ ਜਰਨੈਲ ਹੈ, ਜੇ ਇਹਦੇ ਸਾਥੀ ਇਹਦਾ ਸਾਥ ਦੇ ਜਾਂਦੇ ਤਾਂ ਇਹਨਾਂ ਨੇ ਪੂਰੇ ਸੰਸਾਰ ਵਿੱਚ ਆਪਣੇ ਖਾਲਸੇ ਦੇ ਝੰਡੇ ਝੁਲਾ ਦੇਣੇ ਸੀ। ਇੱਕ ਉਹਦੀ ਬਹਾਦਰੀ ਦੇ ਉੱਤੇ ਅੰਗਰੇਜ਼ਾਂ ਨੇ ਵੀ ਮਾਣ ਕੀਤਾ ਹੈ। ਸਾਡੀ ਕੌਮ ਤਾਂ ਐਡਾਂ ਦੇ ਜੇਤੂ ਜਰਨੈਲਾਂ ਵਾਲੀ ਕੌਮ ਸੀ, ਪਰ ਸਾਡੀ ਕੌਮ, ਮਾਫ ਕਰਿਓ, ਸਾਡੇ ਨਾਤਾ ਗੁਰੂ ਨਾਲੋਂ ਟੁੱਟ ਚੁੱਕਾ, ਬਾਣੀ ਨਾਲੋਂ, ਨਿਤਨੇਮ ਨਾਲੋਂ, ਜਪਜੀ ਨਾਲੋਂ, ਸੋਧਾ ਨਾਲੋਂ ਸਾਡਾ ਨਾਤਾ ਟੁੱਟ ਚੁੱਕਾ। ਧੰਨ ਭਾਗ ਹੈ ਉਹ ਵੱਡੇ ਗੁਰਸਿੱਖ ਪਿਆਰਿਓ, ਜਿਹੜੇ ਆਪ ਜੀ ਗੁਰੂ ਘਰ ਵਿੱਚ ਵੀ ਪਹੁੰਚਦੇ ਹੋ ਜਾਂ ਘਰੇ ਬੈਠ ਕੇ ਨਿਤਨੇਮ ਕਰਦੇ ਹੋ, ਸੋਦਰ ਦੀ ਗੋਦੀ 'ਚ ਬੈਠਦੇ ਹੋ, ਜਪਜੀ ਪੜ੍ਹਦੇ ਹੋ, ਸ਼ੁਕਰ ਹੈ, ਧੰਨ ਭਾਗ ਨੇ ਤੁਹਾਡੇ। ਪਰ ਜਿਹੜੇ ਟੁੱਟ ਗਏ ਨੇ, ਉਹ ਅਸਲ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਡਰਨ ਲੱਗ ਪਏ ਜੇ।
ਨਿੱਕੀਆਂ ਨਿੱਕੀਆਂ ਗੱਲਾਂ ਤੋਂ। ਜਿਹੜੀ ਕੌਮ ਕਿਸੇ ਵੇਲੇ ਇਹ ਵੱਡੇ ਵੱਡੇ ਇਹਨਾਂ ਲਾਮ ਲਸ਼ਕਰਾਂ ਦਾ ਮੁਕਾਬਲਾ ਕਰਦੀ ਸੀ, ਉਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਡਰ ਗਈ, ਕਿਉਂਕਿ ਪਹਿਲੀ ਕਰੂਪ ਕੁਜਾਤ ਕੁਲੱਖਣੀ ਸਹੁਰੇ ਪਈਏ ਬੁਰੀ। ਇਹ ਮਾੜੀ ਬਿਰਤੀ ਕੁਜਾਤ ਹੋ ਗਈ, ਕੁਲੱਖਣੇ ਹੋ ਗਈ, ਭੈੜੇ ਲੱਛਣਾਂ ਵਾਲੀ ਬਣ ਗਈ। ਭਗਤ ਕਬੀਰ ਜੀ ਕਹਿੰਦੇ, ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ।